ਇਮੀਗ੍ਰੇਸ਼ਨ ਫਰਾਡ ਪੀੜਤ ਕਮੇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਤੇ ਇਸ ਦੇ ਪ੍ਰਧਾਨ ਹਰਸ਼ਰਨ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਪੰਜਾਬ ਦੇ ਵਿੱਚ 1200 ਬੱਚਾ ਪੀੜਤ ਹੈ ਤੇ ਉਹਨਾਂ ਆਖਿਆ ਹੈ ਕਿ ਉਹ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਕਈ ਵਾਰ ਇਸ ਗੱਲ ਨੂੰ ਲਿਆ ਚੁੱਕੇ ਨੇ ਤੇ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਭਰੋਸਾ ਦਿੱਤਾ ਜਾਂਦਾ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਲੇਕਿਨ ਅਜੇ ਤੱਕ ਕੋਈ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ। ਤੇ ਉਹਨਾਂ ਇਹ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਜੋ ਕੰਪਨੀਆਂ ਇਮੀਗ੍ਰੇਸ਼ਨ ਫਰਾਡ ਕਰ ਰਹੀਆਂ ਨੇ ਤੇ ਪੰਜਾਬ ਦੇ ਬੱਚਿਆਂ ਨੂੰ ਗੁੰਮਰਾਹ ਕਰ ਰਹੀਆਂ ਨੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਅੱਜ ਦੀ ਮੇਰੀ ਇਨਵੈਸਟੀਗੇਸ਼ਨ ਹੈ, 1200 ਬੱਚਾ ਪੀੜਤ ਹੈ ਜੀ। 2-200, ਇੱਕ ਇੱਕ ਕੰਪਨੀ ਨੇ 2-200 ਬੱਚਾ ਪੀੜਤ ਕੀਤਾ ਹੋਇਆ ਔਰ ਜਿਨ੍ਹਾਂ ਦਾ ਕਿਸੇ ਦਾ ਇੱਕ ਦੀ ਵੀ ਵੀਜ਼ਾ ਨਹੀਂ ਲੱਗਿਆ, ਇਹਨਾਂ ਦੇ ਕੋਲ ਕੋਈ ਵੀਜ਼ਾ ਨਹੀਂ ਹੈਗਾ, ਮਤਲਬ ਇੱਕ ਵੀ ਦਿਖਾਲਣ ਲਈ ਵੀ ਕਿਸੇ ਦਾ ਦੋ ਬੱਚਿਆਂ ਦਾ ਲੱਗ ਗਿਆ ਹੋਵੇ। ਉਹਨਾਂ ਨੂੰ 3-3 ਸਾਲ ਹੋ ਗਏ ਪੈਸੇ ਦਿੱਤਿਆਂ ਨੂੰ, ਨਾ ਇਹਨਾਂ ਨੇ ਪੈਸੇ ਵਾਪਸ ਕੀਤੇ ਨੇ ਤੇ ਨਾ ਇਹਨਾਂ ਨੇ ਕਿਸੇ ਦਾ ਵੀਜ਼ਾ ਲਵਾਇਆ। ਸਾਰਾ ਟੋਟਲ ਫਰਾਡ ਸੀ। ਜਿਸ ਵੇਲੇ ਇਹਨਾਂ ਨੂੰ ਅਸੀਂ ਤਹਿ ਤੱਕ ਕੀਤਾ, ਇਸੇ ਕਰਕੇ ਜਿਸ ਵੇਲੇ ਅਸੀਂ ਆਏ ਤੇ ਆ ਕੇ ਦੇਖਿਆ ਵੀ ਅਸੀਂ ਥੋੜ੍ਹਾ ਜਿਹਾ ਸਾਨੂੰ ਕੁਝ ਕਰਨਾ ਚਾਹੀਦਾ, ਕਿਉਂਕਿ ਆਮ ਲੋਕ ਲੜਨ ਲਈ ਤਿਆਰ ਨਹੀਂ। ਜਿਸ ਵੇਲੇ ਅਸੀਂ ਇਹਨਾਂ ਨੂੰ ਫਿਰ ਸਾਰਿਆਂ ਨੂੰ ਇਕੱਠੇ ਕੀਤਾ, ਇਹਨਾਂ ਨੂੰ ਅਸੀਂ ਇਹ ਬੇਨਤੀ ਕੀਤੀ ਵੀ ਤੁਸੀਂ ਇਕੱਠੇ ਹੋਵੋ, ਆਪਾਂ ਲੜਾਈ ਲੜਾਂਗੇ। ਜਿਹਦੇ ਵਿੱਚ ਆਪਾਂ ਖੁਦ ਪੀੜਤ ਹੈ, ਜਿਹਦੇ ਵਿੱਚ ਘੱਟ ਤੋਂ ਘੱਟ ਅੱਜ ਤੁਹਾਡੇ ਸਾਹਮਣੇ ਹੈਗੇ ਆ 100 ਕੁ ਬੰਦੇ ਦੇ ਲਗਭਗ ਆਏ ਹੈਗੇ ਪੀੜਤ, ਠੀਕ ਹੈ ਨਾ, ਕਿਉਂਕਿ ਇੱਥੇ 44 ਲੱਗੀ ਹੋਈ ਆ ਚੰਡੀਗੜ੍ਹ ਦੇ ਵਿੱਚ। ਇਸ ਤਰ੍ਹਾਂ ਕਰਕੇ ਅਸੀਂ ਬਹੁਤਾ ਇਕੱਠ ਨਹੀਂ ਕੀਤਾ ਤਾਂ ਕਿ ਇਹ ਜਿਹੜੇ ਪ੍ਰਸ਼ਾਸਨਿਕ ਤੌਰ ਤੇ ਇਹ ਜਿਹੜੇ ਬੰਦੇ ਵੱਡੇ ਫਰੋਡੀ ਆ ਤੇ ਇਹਨਾਂ ਦੇ ਲਿੰਕ ਹੁੰਦੇ ਨੇ। ਇਹ ਜੇ ਮਤਲਬ ਅਸੀਂ ਕੋਈ ਇਹਨਾਂ ਦੀ ਉਲੰਘਣਾ ਕਰਦੇ ਹਾਂ ਮਾੜੀ ਮੋਟੀ, ਕੋਈ ਥਾਣੇ ਕੋਲ ਹੀ ਅਸੀਂ ਥਾਣੇ 100 ਬੰਦਾ ਲੈ ਕੇ ਚੱਲ ਜਾਂਦੇ ਜੀ, ਇਹਨਾਂ ਨੇ 188 ਦਾ ਪਰਚਾ ਸਾਡੇ ਤੇ ਮਿੰਟ ਲਾਉਣਾ ਕਰਨ ਨੂੰ।
ਕਿੱਥੇ ਕਿੱਥੇ ਸ਼ਿਕਾਇਤ ਦਿੱਤੀ ਹੈ?
ਅਸੀਂ ਸ਼ਿਕਾਇਤ ਸਾਰੀਆਂ FIRਾਂ ਪਹਿਲਾਂ 36 + 6 ਇਹਨਾਂ ਨੇ ਸਿਰਫ ਅਜੇ ਉਹ ਦਰਜ ਕੀਤੀਆਂ ਜਿਹੜੀ ਮੇਰੇ ਹੈੱਡ ਦੇ ਵਿੱਚ ਪਈਆਂ।
FIR ਦਰਜ ਹੋਈ ਹੈ?
002266 24 1 ਦੀ ਦਰਖਾਸਤ ਆ, 002266 24 1 ਨੂੰ ਦਰਖਾਸਤ ਦਿੱਤੀ ਸੀ। ਮੇਰੇ ਨਾਲ ਉਦੋਂ 26 ਬੰਦੇ ਸੀ, ਹੁਣ ਮੇਰੇ ਨਾਲ 57 ਬੰਦੇ ਨੇ ਤੇ ਉਹ ਅਜੇ FIRਾਂ ਕੋਈ ਲੌਜ ਨਹੀਂ ਕਰ ਰਹੇ। ਉਹ ਚੰਡੀਗੜ੍ਹ ਸ਼ਿਕਾਇਤ SSP ਦੇ ਸ਼ਿਕਾਇਤ ਕੀਤੀ ਸੀ, SSP ਨੂੰ ਮਿਲ ਕੇ ਕੀਤੀ ਆ, ਉਹਨਾਂ ਨੇ ਮਾਰਕ ਕਰ ਦਿੱਤੀ ਥਾਣਾ 3 ਦੇ ਵਿੱਚ, ਸੈਕਟਰ 3 'ਚ ਥਾਣਾ ਹੈਗਾ ਤੇ ਉਹਦੇ ਵਿੱਚ ਅਜੇ ਨਾ ਤਾਂ ਉਹ ਅਜੇ ਦੂਸਰਾ ਹੋ ਰਿਹਾ, ਨਾ ਕੋਈ ਕਿਸੇ ਬੰਦੇ ਦੀ ਅਰੈਸਟ ਹੋਈ ਆ। ਜਿਹੜੀ ਪਹਿਲੀ ਵੀ 36 ਬੰਦਿਆਂ ਦੀ FIR ਹੋਈ ਆ, ਉਹਦੇ ਵਿੱਚ ਵੀ ਕੋਈ ਬੰਦਿਆਂ ਦੀ ਅਜੇ ਕਿਸੇ ਵੀ ਇੱਕ ਵੀ ਕਿਸੇ ਮੁਲਾਜ਼ਮ ਦੀ ਅਰੈਸਟ ਨਹੀਂ ਪਈ, ਜਦ ਕਿ ਸਾਰੇ ਹੀ ਬੰਦੇ ਜਿਹੜੇ ਇਹਨਾਂ ਨੇ ਮੁਲਾਜ਼ਮ ਰੱਖੇ ਹੋਏ ਸੀ ਫੇਕ ਨਾਂ ਤੇ ਰੱਖੇ ਹੋਏ ਨੇ। ਜਿਹੜੀਆਂ ਕੁੜੀਆਂ ਵੀ ਉਹਨਾਂ ਦੇ ਫੇਕ ਨਾਂ ਨੇ, ਬਾਊਂਸਰ ਇਹਨਾਂ ਨੇ ਰੱਖੇ ਹੋਏ ਸੀਗੇ। ਜਿਸ ਵੇਲੇ ਕੋਈ ਵੀ ਬੰਦੇ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ, ਕਿਸੇ ਦਾ ਫੋਨ ਨਹੀਂ ਅੰਦਰ ਜਾਣ ਦਿੰਦੇ। ਉਹ ਤਾਂ ਉਸ ਵੇਲੇ ਪਤਾ ਲੱਗਿਆ ਸਾਨੂੰ ਜਿਸ ਵੇਲੇ ਆਏ ਹਾਂ ਅਸੀਂ, ਅੜੇ ਹਾਂ ਫਿਰ ਤੇ ਅੜੇ ਹਾਂ ਤੇ ਉਹ ਤੇ ਦੂਜੇ ਚੌਥੇ ਦਿਨ ਦਫ਼ਤਰ ਬੰਦ ਕਰ ਗਏ। ਦਫ਼ਤਰ ਇੱਕ ਪਾਸੇ ਬੰਦ ਕਰਦੇ ਆ, ਦੂਜੇ ਪਾਸੇ ਅੱਜ ਵੀ ਦੋ ਦਫ਼ਤਰ ਇਹਨਾਂ ਦੇ ਸੈਕਟਰ 7 ਦੇ ਵਿੱਚ, ਇੱਕ ਮੋਹਾਲੀ ਦੇ ਵਿੱਚ ਚੱਲ ਰਿਹਾ ਔਰ ਦਿਖਾਇਆ ਪ੍ਰਸ਼ਾਸਨ ਨੂੰ, ਦੱਸਿਆ ਵੀ ਆਹ ਚੱਕੋ ਇਹੀ ਆ।
Jagbani ਟੀਵੀ ਲਈ ਵਰੁਣ ਭੱਟ ਦੀ ਰਿਪੋਰਟ।